ਦਾਸ ਦਾ ਨਾਮ ਕਰਮਜੀਤ ਸਿੰਘ ਹੈ ਜੀ। ਲੰਗਰ ਦੌਲਤ ਵੰਡੀ ਅੰਮ੍ਰਿਤ ਖੀਰ ਘਿਆਲੀ, ਮਾਤਾ ਖੀਵੀ ਜੀ ਦਾ ਸਦੀਆਂ ਤੋਂ ਇਹ ਚੱਲ ਰਿਹਾ ਲੰਗਰ, ਜਿਹਦੀ ਸੇਵਾ ਖੰਨਾ ਦੇ ਇਲਾਕੇ ਚੋਂ 1985 ਤੋਂ ਲਗਾਤਾਰ ਹਰ ਸਾਲ ਦੋ ਵਾਰੀ ਸਾਲ ਜਾਂਦੀ ਹੈ। ਸੰਗਤਾਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੰਦੀਆਂ ਹਨ। ਇਸ ਵਾਰੀ ਵੀ ਇਸੇ ਤਰ੍ਹਾਂ ਇਸੇ ਪ੍ਰਥਾ ਨੂੰ ਕਾਇਮ ਰੱਖਦਿਆਂ ਸੰਗਤਾਂ ਨੇ ਹੰਭਲਾ ਮਾਰਿਆ ਤੇ 20, 21, 22 ਦੇ ਜੋ ਸਮਾਗਮ ਚੱਲ ਰਹੇ ਆ, ਪ੍ਰਕਾਸ਼ ਦਿਹਾੜੇ ਗੁਰਪਤਰਾ ਦੇ ਆ ਰਿਹਾ ਹੈ, ਉਸ ਦੇ ਵਾਸਤੇ ਲੰਗਰਾਂ ਦੀ ਇਹ ਸੰਗਤਾਂ ਨੇ ਬਹੁਤ ਭਰਵਾਂ ਸਹਿਯੋਗ ਦਿੱਤਾ ਹੈ। ਉਹ ਇਹ ਅੱਜ ਇਹ
ਤੁਹਾਡੇ ਕੋਲ ਜਾਂਦੇ ਹੋਏ।
85 ਦੇ ਲਾਓ ਜੀ, 15 ਤੇ 13, 24, 39 ਸਾਲ ਹੋ ਗਏ ਇਹ ਜੀ। ਲੁਧਿਆਣਾ, ਖੰਨਾ ਤੇ ਪਟਿਆਲਾ ਤੇ ਗੋਬਿੰਦਗੜ੍ਹ, ਇਹਨਾਂ ਸੰਗਤਾਂ ਤੋਂ ਇਹ ਮਹਾਂਪੁਰਖ ਜਾ ਕੇ ਸੇਵਾ, ਘਰ ਘਰ ਜਾ ਕੇ ਸੇਵਾ ਵਾਸਤੇ ਬੇਨਤੀ ਕਰਦੇ ਆ ਤੇ ਵੱਧ ਕਰਕੇ ਸਹਿਯੋਗ ਦਿੰਦੀਆਂ।
ਤੁਹਾਡਾ ਜੀ?
ਸੁਖਦੇਵ ਸਿੰਘ ਹੈ ਜੀ।
ਸਰ, ਬਾਬਾ ਜੀ, ਕਿੱਥੋਂ ਆਪਾਂ ਸੇਵਾ ਲੈ ਕੇ ਜਾਂਦੇ ਆ? ਸੰਗਤਾਂ ਦਾ ਕਿਹੋ ਜਿਹਾ ਤੁਹਾਨੂੰ ਸਹਿਯੋਗ ਮਿਲਦਾ?
ਸੰਗਤਾਂ ਜੀ ਬਹੁਤ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇ ਰਹੀਆਂ ਇਹ ਚੀਜ਼ ਦਾ। ਅਸੀਂ ਸੇਵਾ ਇੱਥੋਂ ਖੜਦੇ ਹਾਂ ਪਟਿਆਲੇ ਤੋਂ, ਸਰਹੰਦ ਤੋਂ, ਖੰਨੇ ਤੋਂ, ਗੋਬਿੰਦਗੜ੍ਹ ਤੋਂ, ਲੁਧਿਆਣੇ ਦੀ ਸੰਗਤ, ਬਾਕੀ ਆ ਇਲਾਕੇ ਦੀਆਂ ਸੰਗਤਾਂ ਬਹੁਤ ਇੱਥੇ ਵੱਧ ਚੜ੍ਹ ਕੇ ਸੇਵਾ ਕਰਦੀਆਂ ਏ। ਅਸੀਂ ਸਾਲ 'ਚ ਇੱਥੇ ਦੋ ਵਾਰ ਸੇਵਾ ਖੜਦੇ ਆ। ਇੱਕ 28 ਫਰਵਰੀ ਦੀ ਬਰਸੀ ਆਉਂਦੀ ਆ, ਉਦੋਂ ਵੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਇੱਥੇ ਦੀ ਸਬਜ਼ੀ, ਜਿੰਨੀ ਵੀ ਸਬਜ਼ੀ ਖਡੂਰ ਸਾਹਿਬ ਖੰਨੇ ਦੀ ਸੰਗਤ ਹੀ ਭੇਜਦੀ ਆ 28 ਫਰਵਰੀ ਵਾਲੇ ਦਿਨ ਜੀ। ਤੇ ਸੰਗਤਾਂ ਵੀ ਤੋਂ ਜ਼ਿਆਦਾ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇ ਰਹੀਆਂ ਜੀ।
ਅਸੀਂ ਇਹ ਵੀ ਸੁਣਿਆ ਕਿ ਬਾਬਾ ਜੀ ਸੇਵਾ ਸਿੰਘ ਜੀ ਜਿਹੜੇ ਕਾਰ ਸੇਵਾ ਵਾਲੇ ਨੇ, ਉਹਨਾਂ ਵੱਲੋਂ ਸਿੱਖੀ ਪ੍ਰਚਾਰ ਵਾਸਤੇ ਬੜੇ ਉੱਦਮ ਕੀਤੇ ਜਾਂਦੇ ਨੇ, ਬੱਚਿਆਂ ਵਾਸਤੇ ਕਾਲਜ, ਸਕੂਲ ਵੀ ਖੋਲ੍ਹੇ ਹੋਏ ਨੇ ਜੀ।
ਹਾਂਜੀ। ਹਾਂਜੀ, ਹਾਂਜੀ, ਕਾਲਜ ਸਕੂਲ ਆਪਣੇ ਬਾਬਾ ਜੀ ਨੇ ਖਡੂਰ ਸਾਹਿਬ ਖੋਲ੍ਹੇ ਆ ਜੀ। ਬਾਕੀ ਕਿਲ੍ਹਾ ਗਵਾਲੀਅਰ ਸਾਹਿਬ ਮੱਧ ਪ੍ਰਦੇਸ਼ ਦੇ ਵਿੱਚ ਮਿੰਨੀ ਪੰਜਾਬ ਉੱਥੇ ਜਿੱਥੇ ਬਣਿਆ, ਉੱਥੇ ਉੱਥੇ ਬਾਬਾ ਜੀ ਨੇ ਸਕੂਲ ਕਾਲਜ ਖੋਲ੍ਹੇ ਆ ਜੀ। ਹਾਂਜੀ।
ਜਿਹੜਾ ਨਿਸ਼ਾਨੇ ਸਿੱਖੀ ਕਾਲਜ ਬਣਿਆ ਹੋਇਆ, ਉਹਦੇ ਵਿੱਚ ਬੱਚਿਆਂ ਨੂੰ ਕਿਹੋ ਜਿਹੀ ਪੜ੍ਹਾਈ ਦਿੱਤੀ ਜਾਂਦੀ ਹੈ? ਫ੍ਰੀ ਦਿੱਤੀ ਜਾਂਦੀ ਹੈ ਜਾਂ?
ਇਸ ਤਰ੍ਹਾਂ ਹੀ ਆ ਜੀ, ਚਲੋ ਮਹਾਰਾਜ ਕਿਰਪਾ ਨਾਲ ਵਧੀਆ, ਬਹੁਤ ਵਧੀਆ, ਚਲੋ ਪੜ੍ਹਾਈ ਹਰ ਸਕੂਲਾਂ ਕਾਲਜਾਂ ਦੇ ਵਿੱਚ ਵਧੀਆ ਤੋਂ ਵਧੀਆ ਕਰਵਾਈ ਜਾਂਦੀ ਆ ਜੀ।
ਜਿਹੜੇ ਬੱਚੇ ਨੇ ਉੱਥੋਂ, ਉਹ ਸਰਕਾਰੀ ਸੀਟਾਂ ਤੇ ਜਾਂਦੇ ਨੇ, ਨੌਕਰੀ 'ਚ ਜਾਂਦੇ ਨੇ ਜੀ ਉੱਥੋਂ ਨਿਕਲ ਕੇ?
ਹਾਂਜੀ, ਜਾਂਦੇ, ਜਾਂਦੇ, ਜਾਂਦੇ ਜੀ।
ਕੰਪੀਟੀਸ਼ਨ ਲੜਦੇ ਨੇ।
ਹਾਂਜੀ, 550, 600 ਲੜਕੀ ਕਰੀਬ ਇੱਥੇ BSF, PSF, police 'ਚੋਂ ਕੋ ਤਾਂ ਕਾਫੀ ਜਗ੍ਹਾ ਤੇ ਨੌਕਰੀਆਂ ਕਰ ਰਹੀਆਂ ਲੜਕੀਆਂ ਜੀ। ਫਿਰ ਬਾਕੀ ਬਾਬਾ ਜੀ ਉਹਨਾਂ ਨੇ ਜਿਹੜੇ 5 ਸਾਲ ਦਾ ਬਾਬਾ ਜੀ ਨੇ ਫ੍ਰੀ ਕੋਰਸ ਸ਼ੁਰੂ ਕੀਤਾ ਵਾ ਜੀ। ਆਪਣੇ ਜਿਹੜੇ ਬੱਚੇ ਆਪਣੇ ਪ੍ਰਚਾਰਕ, ਕਥਾਵਾਚਕ ਬੱਚੇ ਬਣਦੇ ਆ ਜੀ, ਉਹ ਆਪਣੇ 60-65 ਬੱਚੇ ਪੱਕੇ ਡੇਰੇ ਦੇ ਵਿੱਚ ਹੀ ਰਹਿੰਦੇ ਆ। 3 ਸਾਲ ਆਪਾਂ ਉੱਥੇ ਯੂਨੀਵਰਸਿਟੀ ਕਰਦੇ, 2 ਸਾਲ ਆਪਾਂ ਇੱਥੇ ਖਡੂਰ ਸਾਹਿਬ ਡੇਰੇ ਵਿੱਚ ਤੇ ਪੜ੍ਹਾਉਂਦੇ ਨਿਸ਼ਾਨੇ ਸਿੱਖੀ ਵਿੱਚ ਉਹਨਾਂ ਬੱਚਿਆਂ ਨੂੰ ਜੀ।
ਇਹਦਾ ਪ੍ਰਬੰਧ ਕੌਣ ਕਰਦਾ ਜੀ?
ਪ੍ਰਬੰਧ ਬਾਬਾ ਸੇਵਾ ਸਿੰਘ ਜੀ ਕਰ ਰਹੇ, ਮੁੱਖ ਮਹਿਮਾਨ ਬਾਬਾ ਸੇਵਾ ਸਿੰਘ ਜੀ ਆ ਜੀ।